ਹਾਂਜੀ, ਅੱਜ ਤੁਹਾਨੂੰ ਸਰਬਸੰਮਤੀ ਨਾਲ ਸਰਪੰਚ ਚੁਣਿਆ ਗਿਆ ਵਾ ਪਿੰਡ ਅੱਬੂਪੁਰੇ ਦਾ, ਤੇ ਤੁਸੀਂ ਇਹਦੇ ਬਾਰੇ ਹੁਣ ਕੀ ਕਹਿਣਾ ਚਾਹੁੰਦੇ ਹੋ?
ਮੈਂ ਪੂਰੇ ਸਮੂਹ ਪਿੰਡ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਜੋ ਇਹਨਾਂ ਨੇ ਜ਼ਿੰਮੇਵਾਰੀ ਦਿੱਤੀ, ਉਹ ਬੜੀ ਤਨਦੇਹੀ ਨਾਲ ਨਿਭਾਵਾਂਗੇ।
ਠੀਕ ਹੈ ਜੀ। ਤੇ ਕੋਈ ਜਿਹੜੀ ਪਾਰਟੀ ਬਾਜੀ ਹੈ, ਸਾਰੇ ਪਿੰਡ ਤੁਹਾਡੇ ਨਾਲ ਸਹਿਮਤ ਹੋ ਕੇ?
ਬਿਲਕੁਲ ਜੀ, ਸਾਰੇ ਸਹਿਮਤ ਆ, ਕੋਈ ਪਾਰਟੀ ਬਾਜੀ ਨਹੀਂ, ਸਾਰਿਆਂ ਦੀ ਸਹਿਮਤੀ ਨਾਲ ਚੱਲਾਂਗੇ।
ਠੀਕ ਹੈ ਜੀ। ਤੇ
ਫੜੀ ਕਰ ਲੈਣ ਨੂੰ ਗੱਲ, ਤੈਨੂੰ ਆਪੇ ਪੈਸੇ ਫੜ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਪਿੰਡ ਸਾਰਾ ਹੀ ਰਾਜੀ ਹੋ ਕੇ ਬੜੇ ਆਦਰ ਸਤਿਕਾਰ ਨਾਲ ਬਣਾ ਕੇ ਸਰਪੰਚ ਲਿਆਂਦਾ।
ਠੀਕ ਹੈ।
ਤੇ ਬਹੁਤ ਬਹੁਤ ਪਿੰਡਾਂ ਦੀ ਮਿਹਰਬਾਨੀ ਜੋ ਪਿੰਡ ਦੇ ਵਿੱਚ ਲੜਾਈਆਂ ਝੜਾਈਆਂ ਸਾਰੀਆਂ ਖਤਮ ਹੋ ਗਈਆਂ। ਵਾਹਿਗੁਰੂ ਪਿੰਡ ਤੇ ਮਿਹਰ ਰੱਖੇ। ਵਾਹਿਗੁਰੂ ਦਾ ਖਾਲਸਾ।
ਹਾਂਜੀ, ਹਾਂਜੀ ਸਰਪੰਚ ਸਾਹਿਬ।
ਬਹੁਤ ਵਧੀਆ, ਪਿੰਡ ਵਾਲਿਆਂ ਦਾ ਧੰਨਵਾਦ ਜਿਨ੍ਹਾਂ ਨੇ ਗੁਰਮੀਤ ਸਿੰਘ ਨੂੰ ਜ਼ਿੰਮੇਵਾਰੀ ਦਿੱਤੀ ਸਰਪੰਚੀ ਦੀ।
ਠੀਕ।
ਪਿੰਡ ਦਾ ਬੜਾ ਸਹਿਯੋਗ ਦੇ ਨਾਲ ਸਰਪੰਚ ਬਣਾਇਆ ਗੁਰਮੀਤ ਨੂੰ, ਸਾਰੇ ਪਿੰਡ ਦੀ ਸਹਿਮਤੀ ਨਾਲ, ਬੜੀ ਖੁਸ਼ੀ ਨਾਲ ਗੁਰਦੁਆਰੇ ਦੇ ਵਿੱਚ ਜੈਕਾਰਿਆਂ ਨਾਲ ਇਹਨੂੰ ਸਰਪੰਚ ਬਣਾ ਕੇ ਤੇ ਘਰੇ ਲਿਆਂਦਾ।
ਠੀਕ।
ਬਹੁਤ ਬਹੁਤ ਧੰਨਵਾਦ।
ਪਿੰਡ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਜੋ ਵੀ ਪਿੰਡ ਦਾ ਕੋਈ ਵੀ ਵਿਕਾਸ ਦਾ ਕੰਮ ਹੈ, ਮੈਂ ਪਾਰਟੀਬਾਜ਼ੀ ਤੋਂ ਉੱਪਰ ਹੋ ਕੇ ਸਭ ਸਿਰੇ ਚੜਾਵਾਂਗੇ ਜੀ, ਸਾਰਿਆਂ ਦਾ ਸਹਿਯੋਗ।
ਬੋਲੇ ਸੋ ਨਿਹਾਲ।